ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਰ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਰ ਰਾਖੀ ਮੇਰੀ। ਪੰਜਾਬ ਦੀ ਧਰਤੀ ਹੈ, ਗੁਰੂਆਂ, ਪੀਰਾਂ, ਫਕੀਰਾਂ, ਸੰਤਾਂ, ਸਿੱਧਾਂ, ਯੋਧਿਆਂ, ਸੂਰਵੀਰਾਂ ਦੀ ਇਹ ਧਰਤੀ। ਅੱਜ ਘੁਰਕਵਿੰਡ ਨਗਰ ਦੇ ਵਿੱਚ ਬਹੁਤ ਵੱਡੇ ਪੱਧਰ ਦਾ ਜਿਹੜਾ ਮੈਚ ਹੈ, ਉਹ ਇਸ ਵੇਲੇ ਖੇਡ ਮੈਦਾਨ ਅੰਦਰ ਖੇਡਿਆ ਜਾ ਰਿਹਾ ਹੈ। ਪੂਰੇ ਪੰਜਾਬ ਦੇ ਵਿੱਚ ਕਬੱਡੀ ਖੇਡੀ ਜਾਂਦੀ ਹੈ ਔਰ ਵੱਡੇ ਵੱਡੇ ਟੂਰਨਾਮੈਂਟ ਹੁੰਦੇ ਨੇ, ਪਰ ਮਾਝੇ ਦੇ ਵਿੱਚ ਕਹਿੰਦੇ ਇੱਕੋ ਹੀ ਸ਼ੋਅ ਮੈਚ ਜਿਹੜਾ ਹੁੰਦਾ ਨਾ ਗੁਰੂ ਘਰ ਦੇ ਸਥਾਨਾਂ ਤੇ ਮੇਰੇ ਵੀਰੋ, ਤੇ ਉਹ ਬੱਲੇ ਬੱਲੇ ਹੋ ਜਾਂਦੀ ਹੈ ਇੱਕੋ ਹੀ ਸ਼ੋਅ ਮੈਚ ਤੇ। ਅੱਜ ਦਾ ਇਹ ਟੂਰਨਾਮੈਂਟ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ, ਗੁਰਦੁਆਰਾ ਟਾਹਲਾ ਸਾਹਿਬ, ਉਹਨਾਂ ਦੇ ਬਹੁਤ ਵੱਡੇ ਆਸ਼ੀਰਵਾਦ, ਸੱਚਖੰਡ ਵਾਸੀ ਬਾਬਾ ਰਤਨ ਸਿੰਘ ਜੀ, ਸੱਚਖੰਡ ਵਾਸੀ ਬਾਬਾ ਵੀਰ ਸਿੰਘ ਜੀ ਔਰ ਮੁੱਖ ਸੇਵਾਦਾਰ ਬਾਬਾ ਚਰਨ ਸਿੰਘ ਜੀ ਮੇਰੇ ਵੀਰੋ, ਬਹੁਤ ਵੱਡੇ ਆਸ਼ੀਰਵਾਦ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਜਿਹੜਾ ਕਰਵਾ ਰਹੇ ਹੈ। ਔਰ ਸਾਰੇ ਖਿਡਾਰੀ ਖੇਡ ਮੈਦਾਨ ਅੰਦਰ ਨੇ। ਫਰੰਦੀਪੁਰੀਆ ਗੋਪੀ ਵੀ ਆ ਗਿਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਆਹ ਦਿਨ ਜਿਹੜੇ ਚੱਲ ਰਹੇ ਨੇ, ਅੱਜ ਚਾਰ ਜੂਨ ਦਾ ਦਿਨ ਹੈ ਮੇਰੇ ਵੀਰੋ, ਬਹੁਤ ਵੱਡਾ ਘੱਲੂਘਾਰਾ ਜਿਹੜਾ ਦਰਬਾਰ ਸਾਹਿਬ ਤੇ ਸਮੇਂ ਦੀਆਂ ਸਰਕਾਰਾਂ ਨੇ ਕਹਿੰਦੇ ਟੈਂਕ ਚਾੜ੍ਹੇ, ਤੋਪਾਂ ਚਾੜ੍ਹੀਆਂ ਔਰ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਹੈ। ਔਰ ਸਮੇਂ ਦੀਆਂ ਸਰਕਾਰਾਂ ਨੂੰ ਅੱਜ ਵੀ ਲਾਹਣਤਾਂ ਪੈਂਦੀਆਂ ਨੇ ਕਿ ਭਿੰਡਰਾਂ ਵਾਲੇ ਸੰਤ ਦੀਆਂ ਤਸਵੀਰਾਂ ਵਿਕਦੀਆਂ ਨੇ। ਇੰਦਰਾ ਪਾਪਣੇ ਤੈਨੂੰ ਲਾਹਣਤਾਂ ਪੈਂਦੀਆਂ ਰਹਿਣਗੀਆਂ, ਇੰਦਰਾ ਪਾਪਣੇ ਤੈਨੂੰ ਲਾਹਣਤਾਂ ਪੈਂਦੀਆਂ ਰਹਿਣਗੀਆਂ। ਸੋ ਬਹੁਤ ਵੱਡਾ ਸਤਿਕਾਰ ਚਾਰ ਜੂਨ ਨੂੰ ਤੁਸੀਂ ਅੱਜ ਇਤਿਹਾਸ ਰਚ ਦਿੱਤਾ ਹੈ। ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਲੋਕਾਂ ਨੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਬਹੁਤ ਵੱਡੀ ਪੱਧਰ ਤੇ ਜਿੱਤੇ ਨੇ, ਲੀਡ ਨਾਲ ਜਿੱਤੇ ਨੇ, ਜੈਕਾਰਾ ਲਾਵਾਂਗੇ। ਔਰ ਉੱਥੋਂ ਫਰੀਦਕੋਟ ਤੋਂ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਬੇਟੇ ਭਾਈ ਸਰਬਜੀਤ ਸਿੰਘ ਜੀ ਬਹੁਤ ਵੱਡੀ ਲੀਡ ਦੇ ਨਾਲ ਜਿੱਤੇ ਨੇ। ਜੈਕਾਰੇ ਦਾ ਜਵਾਬ ਸੰਗਤ ਜੀ ਜੈਕਾਰੇ ਦੇ ਵਿੱਚ ਦਿਓ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੱਕ ਯਾਦਗਾਰੀ ਤਸਵੀਰ ਹੋਵੇਗੀ।
ਇੱਕ ਸੁੱਗਾ ਸਾਹਿਬ ਬੇਨਤੀ ਕਰਨੀ ਹੈ, ਅੱਜ ਸਾਰੇ ਜਦੋਂ ਆਪਾਂ ਦਰਬਾਰ ਸਾਹਿਬ ਦਾ ਜਦੋਂ ਮੇਰੇ ਵੀਰੋ ਫੋਟੋ ਵੇਖਦੇ ਆ, ਵੀਡੀਓ ਵੇਖਦੇ ਆ ਤੇ ਦਿਲ ਰੋਂਦਾ ਹੈ, ਔਰ ਜਦੋਂ ਆਪਾਂ ਇਹਨਾਂ ਰਿਜ਼ਲਟਾਂ ਵੱਲ ਵੇਖਦੇ ਆ ਤੇ ਥੋੜੀ ਖੁਸ਼ੀ ਵੀ ਹੁੰਦੀ ਹੈ, ਯਾਰ ਅੱਜ ਕੌਮ ਨੇ ਬਹੁਤ ਵੱਡਾ ਜਿਹੜਾ ਮਾਨ ਸਤਿਕਾਰ ਹੈ ਸਾਡੇ ਯੋਧਿਆਂ ਨੂੰ ਬਖਸ਼ ਦਿੱਤਾ ਹੈ। ਜਸ਼ਨ ਨਹੀਂ ਮਨਾਏ ਜਾ ਰਹੇ, ਇਹ ਵਧੀਆ ਗੱਲ ਹੈ।
ਔਰ ਮੈਂ ਬੇਨਤੀ ਬਾਬਾ ਜੀ, ਬਾਬਾ ਚਰਨ ਸਿੰਘ ਜੀ ਖੇਡ ਮੈਦਾਨ ਦੇ ਵਿੱਚ ਆ ਕੇ ਖਿਡਾਰੀਆਂ ਨੂੰ ਆਸ਼ੀਰਵਾਦ ਦੇਣਗੇ, ਸਾਰੀ ਸੰਗਤ ਨਾਲ ਹੋਵੇਗੀ। ਔਰ ਗਰਮੀ ਬਹੁਤ ਹੈ, ਇਸ ਸਾਲ ਟੈਂਪਰੇਚਰ ਜਿਹੜਾ ਹੈ ਉਹ ਛਿਆਲੀ, ਸੰਤਾਲੀ, ਅਠਤਾਲੀ ਤੱਕ ਪੁੱਜ ਗਿਆ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਔਰ ਸ਼ਹੀਦਾਂ ਦੇ ਸਥਾਨ ਤੇ ਖੜ ਕੇ ਸਾਰਿਆਂ ਨੂੰ ਇਹ ਬੇਨਤੀ ਕਰਦਾ ਮੇਰੇ ਵੀਰੋ ਵੀ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਰੁੱਖ ਵੱਧ ਤੋਂ ਵੱਧ ਲਵਾਈਏ ਭਾਈ ਸਾਹਿਬ ਹੋਣਾ ਦੀ ਖੁਸ਼ੀ ਦੇ ਵਿੱਚ, ਜਿੱਤ ਦੀ ਖੁਸ਼ੀ ਦੇ ਵਿੱਚ, ਤਾਂ ਕਿ ਆਉਣ ਵਾਲੇ ਸਮੇਂ ਦੀਆਂ ਸਾਡੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਚੰਗਾ ਸਾਹ ਲੈ ਸਕਣ, ਚੰਗਾ ਵਾਤਾਵਰਨ ਆਪਾਂ ਉਹਨਾਂ ਨੂੰ ਦੇ ਸਕੀਏ। ਔਰ ਇਸ ਵੇਲੇ ਖੇਡ ਮੈਦਾਨ ਅੰਦਰ ਗੁਰਦੁਆਰਾ ਟਾਹਲਾ ਸਾਹਿਬ ਦੇ ਮੁੱਖ ਸੇਵਾਦਾਰ, ਗੁਰੂ ਘਰ ਦੇ ਸੇਵਾਦਾਰ ਜਿਹੜੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨੇ, ਖਿਡਾਰੀਆਂ ਨੂੰ ਆਸ਼ੀਰਵਾਦ ਦੇ ਰਹੇ ਨੇ। ਖਾਲਸਾ ਬੈਰੀਕੇਡਿੰਗ ਬਹੁਤ ਵੱਡਾ ਨਾਮ ਹੈ ਔਰ ਸਾਡੇ ਭਰਾ ਨੇ ਬਹੁਤ ਵਧੀਆ ਸ਼ਿੰਗਾਰਿਆ ਹੋਇਆ ਹੈ, ਵੱਖੋ ਵੱਖਰੀਆਂ ਕੰਟਰੀਆਂ ਦੇ ਝੰਡੇ ਤੇ ਉੱਥੇ ਝੂਲ ਦੇ ਨਿਸ਼ਾਨ ਰਹਿਣ। ਪੰਥ ਮਹਾਰਾਜ ਦੇ ਮਹਾਪੁਰਸ਼ਾਂ ਦੀ ਸੇਵਾ ਵੱਡੀ ਹੈ। ਔਰ ਅੱਜ ਇਹ ਮੇਰੇ ਵੀਰੋ ਜਿਹੜਾ ਖੇਡ ਮੇਲਾ ਹੈ ਭਰ ਜੋਬਨ ਤੇ ਹੈ, ਸੰਗਤ ਖੇਡ ਮੈਦਾਨ ਦੇ ਲਾਗੇ ਬੈਠੀ ਹੈ, ਮਹਾਂਪੁਰਸ਼ ਖੇਡ ਮੈਦਾਨ ਦੇ ਵਿੱਚ ਆ ਕੇ ਇਹਨਾਂ ਖਿਡਾਰੀਆਂ ਨੂੰ ਆਸ਼ੀਰਵਾਦ ਦੇ ਰਹੇ ਨੇ। ਬਹੁਤ ਵੱਡੇ ਮਾਣ ਵਾਲੀ ਗੱਲ ਹੈ ਕਿ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਜੇ ਮੂੰਹ ਚੋਂ ਵਾਕ ਨਿਕਲ ਗਏ ਉਹ ਵਿਰਥੇ ਨਹੀਂ ਜਾਣੇ। ਬਹੁਤ ਹੀ ਸਤਿਕਾਰ।